ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪਾਲਿਸੀ ਦਾ ਸੂਬੇ ਵਿੱਚ ਕਿਸਾਨਾਂ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਇਸ ਪਾਲਿਸੀ ਦੇ ਤਹਿਤ ਕਿਸਾਨਾਂ ਦੀਆਂ ਵਾਹੀਯੋਗ ਜ਼ਮੀਨਾਂ ਨੂੰ ਅਕਵਾਇਰ ਕਰਕੇ ਸਰਕਾਰ ਰਿਹਾਇਸ਼ੀ ਪਲਾਟ ਬਣਾਉਣ ਦੀ ਯੋਜਨਾ ਬਣਾ ਰਹੀ ਹੈ। ਹੁਣ ਕਪੂਰਥਲਾ ਦੇ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਨੇ ਤੇ ਕਿਸਾਨਾਂ ਦੇ ਹੱਕ ਵਿੱਚ ਖੁੱਲ੍ਹ ਕੇ ਸਾਹਮਣੇ ਆ ਗਏ ਨੇ। ਕਪੂਰਥਲਾ ਦੇ ਪਿੰਡ ਬੰਡਾਲਾ ਕਲਾਂ ਵਿੱਚ ਕਿਸਾਨਾਂ ਵੱਲੋਂ ਇਸ ਪਾਲਿਸੀ ਦਾ ਵਿਰੋਧ ਕਰਨ ਨੂੰ ਕੀਤੇ ਗਏ ਇਕੱਠ ਵਿੱਚ ਪਹੁੰਚੇ ਰਾਣਾ ਗੁਰਜੀਤ ਨੇ ਕਿਹਾ ਕਿ ਹਰ ਪੱਧਰ ਤੇ ਕਿਸਾਨਾਂ ਦੇ ਨਾਲ ਖੜ੍ਹੇ ਨੇ, ਸਰਕਾਰ ਨੂੰ ਜ਼ਮੀਨ ਐਕਵਾਇਰ ਨਹੀਂ ਕਰਨ ਦੇਣਗੇ।
ਐਕਵਾਇਰ ਕਰਨਾ ਚਾਹੁੰਦੀ ਆ ਔਰ ਇਹਨਾਂ ਨੂੰ ਇਹ ਵੀ ਨਹੀਂ ਪਤਾ, ਨਾ ਦੱਸਿਆ ਕਿਸੇ ਨੇ ਕਿ ਪੈਸੇ ਕਿੰਨੇ ਮਿਲਣੇ ਆ, ਔਰ ਇਹ ਵੀ ਨਹੀਂ ਪਤਾ ਕਿ ਵਿਕਣੀ ਕੀ ਭਾਅ ਆ, ਔਰ ਇਹ ਵੀ ਨਹੀਂ ਪਤਾ ਕਿ ਪੈਸੇ ਘਰ ਆਉਣੇ ਕਦੋਂ ਆ। ਲੇਕਿਨ ਇਦੋਂ ਵੀ ਜ਼ਰੂਰੀ ਗੱਲ ਇਹ ਆ ਕਿ ਜਦੋਂ ਲੋਕ ਨਹੀਂ ਚਾਹੁੰਦੇ ਕਿ ਵੀ ਸਾਡੀ ਕੋਈ ਜ਼ਮੀਨ ਐਕਵਾਇਰ ਕਰੇ, ਸਰਕਾਰ ਐ ਕਰ ਲਏਗੀ, ਧੱਕਾ ਕਰ ਲਏਗੀ, ਕਰਨ ਦਿਆਂਗੇ? ਬਿਲਕੁਲ ਨਹੀਂ ਕਰਨ ਦਿਆਂਗੇ। ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ, ਪੱਚੀ ਹਜ਼ਾਰ ਕਿੱਲੇ ਦਾ ਤੁਸੀਂ ਐਲਾਨ ਲੁਧਿਆਣੇ 'ਚ ਕੀਤਾ, ਉੱਥੇ ਅਸੀਂ ਇਲੈਕਸ਼ਨ ਲੜ ਕੇ ਆਏ ਹਾਂ। ਲੋਕ ਬੜੇ ਨਾਰਾਜ਼ ਨੇ ਤੁਹਾਡੇ ਨਾਲ ਇਸ ਗੱਲੋਂ। ਦੇਖੋ, ਲੁਧਿਆਣੇ ਤਾਂ ਮੈਂ ਇਲੈਕਸ਼ਨ ਲੜਨ ਲਈ ਗਿਆ ਸੀਗਾ, ਉਹਨਾਂ ਦੇ ਨਾਲ ਵੀ ਹਮਦਰਦੀ ਆ, ਲੇਕਿਨ ਕਪੂਰਥਲੇ ਵਾਲਿਆਂ ਲਈ ਤੇ ਜਾਨ ਲਾ ਦੂੰਗਾ ਇਹਨਾਂ ਤੋਂ ਅੱਗੇ ਖੜਾ ਹੋ ਕੇ, ਔਰ ਐਕਵਾਇਰ ਅਸੀਂ ਕਿਸੇ ਕੀਮਤ ਤੇ ਹੋਣ ਨਹੀਂ ਦੇਣੀ। ਹਾਂ, ਪਹਿਲਾਂ ਇਹਨਾਂ ਨੂੰ ਰਾਜੀ ਕਰੋ, ਜੇ ਮੰਨਦੇ ਆ ਤਾਂ ਕਰੋ ਐਕਵਾਇਰ, ਇਹਨਾਂ ਨੂੰ ਦਿਓ ਪੈਸੇ। ਜੇ ਮੰਨਦੇ ਨਹੀਂ ਤਾਂ ਤੁਸੀਂ ਧੱਕੇ ਨਾਲ ਕਰ ਲਓਗੇ, ਇਹ ਨਹੀਂ ਹੋਣ ਦੇਣਾ। ਇਸ ਗੱਲੋਂ ਨਿਸ਼ਚਿੰਤ ਰਹੋ। ਮੇਰੀ ਪਾਰਟੀ ਦਾ ਨਹੀਂ, ਸਾਰੇ ਪੰਜਾਬ ਦਾ ਇਹੀ ਸਟੈਂਡ ਆ ਕਿ ਧੱਕੇ ਨਾਲ ਅਸੀਂ ਜ਼ਿਮੀਂਦਾਰਾਂ ਤੋਂ ਜ਼ਮੀਨ ਐਕਵਾਇਰ ਨਹੀਂ ਹੋਣ ਦੇਣੀ, ਕਿਸੇ ਕੀਮਤ ਤੇ ਨਹੀਂ ਹੋਣ ਦੇਣੀ। ਦੇਖੋ ਬਈ, ਕਰੀਬ ਸਵਾ ਮਹੀਨਾ ਤੋਂ ਉੱਪਰ ਮੈਂ ਉੱਥੇ ਬੈਠਾ ਰਿਹਾ ਔਰ ਤਨਦੇਹੀ ਨਾਲ ਸਾਰੇ ਕਾਂਗਰਸਮੈਨ ਜਿਹਨੂੰ ਜਿਹਨੂੰ ਬੁਲਾਈ, ਜਿਹਨੂੰ ਜਿਹਨੂੰ ਬੁਲਾ ਕੇ ਡਿਊਟੀ ਦਿੱਤੀ, ਉਹਨਾਂ ਨੇ ਕੰਮ ਬਹੁਤ ਕੀਤਾ ਔਰ ਨਤੀਜਾ ਹਮੇਸ਼ਾ ਮਾਲਕ ਦੇ ਹੱਥ 'ਚ ਹੁੰਦਾ। ਬਹੁਤ ਸਾਰੀਆਂ ਗੱਲਾਂ ਆਪਾਂ ਨੂੰ ਉਹਦੇ ਤੇ ਛੱਡਣੀਆਂ ਪੈਂਦੀਆਂ। ਕੱਲ੍ਹ ਨੂੰ ਨਤੀਜਾ ਆ ਜਾਣਾ ਤੇ ਮਾਲਕ ਕਿਰਪਾ ਕਰੇ, ਪੰਜਾਬ ਦੀ ਰਾਜਨੀਤੀ 'ਚ ਇੱਕ ਮੋੜ ਟਰਨ ਲਵੇ। ਹੁਣ ਬਹੁਤ ਹੋ ਗਿਆ, ਇਹਨਾਂ ਨੂੰ ਸਾਢੇ ਤਿੰਨ ਸਾਲ ਲੋਕਾਂ ਨੇ ਦੇਖ ਲਿਆ। ਆਮ ਆਦਮੀ ਪਾਰਟੀ ਨੇ ਕੋਈ ਵਿਕਾਸ ਨਹੀਂ ਕੀਤਾ, ਧੱਕੇ ਕੀਤੇ, ਪਰਚੇ ਕੀਤੇ, ਲੋਕਾਂ ਦੇ ਹੱਕ ਮਾਰਨ ਨੂੰ ਅੱਜ ਤੁਲੀ ਆ। ਦਿੱਲੀਓਂ ਸਾਫ਼ ਹੋ ਗਏ ਆ ਔਰ ਪੰਜਾਬ ਦੇ ਵਿੱਚ ਹੁਣ ਆਪਣਾ ਜਿੰਨਾ ਕਿ ਸਾਫ਼ ਕਰ ਸਕਦੇ ਆ, ਸਫਾਈ, ਹੱਥ ਦੀ ਸਫਾਈ ਉਹ ਕਰਨੀ ਚਾਹੁੰਦੇ, ਉਹ ਕਰਨ ਨਹੀਂ ਦੇਣੀ।
ਕਿ ਪੰਜਾਬ ਸਰਕਾਰ ਦਾ ਕਿਸਾਨ ਮਾਰੂ ਫੈਸਲਾ ਏ।
ਇਹ ਇਕੱਲੇ ਕਪੂਰਥਲੇ ਵਿੱਚ ਨਹੀਂ, ਪੂਰੇ ਪੰਜਾਬ 'ਚ ਜਿਹੜੀ ਬਹੁਤ ਉਪਜਾਊ ਜ਼ਮੀਨ ਆ, ਉਹਨੂੰ ਅਕਵਾਇਰ ਕਰਨ ਦੀ ਜਿਹੜੀ ਇਹ ਗੱਲ ਕਰ ਰਹੇ ਆ, ਬਹੁਤ ਮੰਦਭਾਗੀ ਗੱਲ ਆ, ਬਹੁਤ ਨਿੰਦਣਯੋਗ ਗੱਲ ਆ, ਕਿਉਂਕਿ ਸਾਡੇ ਜ਼ਿਮੀਂਦਾਰਾਂ ਦੇ ਕੋਲ ਸਿਰਫ ਤੇ ਸਿਰਫ ਇੱਕ ਕਿਸਾਨੀ ਦਾ ਰੁਜ਼ਗਾਰ ਆ, ਆਪਣੀਆਂ ਫਸਲਾਂ ਬੀਜਦੇ ਆ, ਆਪਣੇ ਪਰਿਵਾਰ ਪਾਲਦੇ ਆ, ਤੇ ਉਹਨਾਂ ਦੇ ਕੋਲੋਂ ਉਹਨਾਂ ਦੀਆਂ ਜ਼ਮੀਨਾਂ ਖੋਹ ਲੈਣੀਆਂ, ਮੈਂ ਸਮਝਦਾ ਕਿ ਜਿੱਦਾਂ ਕਿ ਸੈਂਟਰ ਸਰਕਾਰ ਨੇ ਅੱਗੇ ਕਿਸਾਨਾਂ ਦੇ ਨਾਲ ਧੱਕਾ ਕੀਤਾ, ਹੁਣ ਉਸੇ ਹੀ ਨੀਤੀ ਤੇ ਪੰਜਾਬ ਸਰਕਾਰ ਇਸ ਵੇਲੇ ਕਿਸਾਨਾਂ ਦੇ ਨਾਲ ਇਹ ਧੱਕਾ ਕਰਨ ਜਾ ਰਹੀ ਆ। ਔਰ ਜੋ ਵਡਾਲਾ ਕਲਾਂ ਦੇ ਵਿੱਚ ਡੇਢ ਸੌ ਏਕੜ ਦੀ ਏਕੜ ਦੀ ਗੱਲ ਚੱਲ ਰਹੀ ਆ, ਮੈਂ ਸਮਝਦਾ ਕਿ ਬਹੁਤ ਮੰਦਭਾਗਾ ਫੈਸਲਾ ਸਰਕਾਰ ਦਾ। ਪਹਿਲਾਂ ਵੀ ਵਡਾਲੇ ਦੇ ਨਾਲ ਧੋਖਾ ਹੋਇਆ। ਵਡਾਲਾ ਕਲਾਂ ਦੀ ਜ਼ਮੀਨ ਏਅਰਪੋਰਟ ਦੇ ਨਾਂ ਤੇ ਅਕਵਾਇਰ ਕੀਤੀ ਗਈ ਤੇ ਉੱਥੇ ਸਾਇੰਸ ਸਿਟੀ ਤੇ ਹੋਰ ਅ, ਅਦਾਰੇ ਬਣਾ ਦਿੱਤੇ ਗਏ। ਉਹੀ ਅੱਜ ਤਰਜ਼ ਤੇ ਦੂਜੇ ਪਾਸੇ, ਵਡਾਲੇ ਦੇ ਦੂਜੇ ਪਾਸੇ ਇਹ ਜ਼ਮੀਨ ਡੇਢ ਸੌ ਕਿੱਲਾ ਜਿਹੜਾ ਬਹੁਤ ਉਪਜਾਊ ਜ਼ਮੀਨ ਆ, ਅੱਜ ਉਹਨੂੰ ਅਕਵਾਇਰ ਕਰਨ ਦੀ ਗੱਲ ਹੋ ਰਹੀ ਆ। ਮੈਂ ਕਹਿੰਦਾ ਕਿ ਸਾਡੇ ਕਿਸਾਨਾਂ ਨੂੰ ਇਹ ਸਰਕਾਰ ਰੋਲਣ ਤੇ ਆਈ ਹੋਈ ਆ, ਉਹਨਾਂ ਦਾ ਬੁਰਾ ਹਾਲ ਕਰਨ ਤੇ ਆਈ ਹੋਈ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਔਰ ਇੱਕ ਇੱਕ ਇੰਚ ਵੀ ਇੱਕ ਇੰਚ ਵੀ ਇਥੋਂ ਅਕਵਾਇਰ ਨਹੀਂ ਹੋਣ ਦਿਆਂਗੇ।
ਹਾਂਜੀ, ਸਭ ਤੋਂ ਪਹਿਲਾਂ ਬਹੁਤ ਧੰਨਵਾਦ ਤੁਹਾਡਾ ਵੀ ਮੇਰੇ ਵੀਰਾਂ ਦਾ। ਤੇ ਰਾਣਾ ਗੁਰਜੀਤ ਸਿੰਘ ਆਏ ਸੀਗੇ, ਆਪਣੇ ਕਾਂਗਰਸੀ ਵਿਧਾਇਕ ਸਾਡੇ ਕਪੂਰਥਲਾ ਐਮਐਲਏ ਸਾਹਿਬ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਹੈ ਵੀ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਕੋਈ ਵੀ ਸਰਕਾਰ ਐਕਵਾਇਰ ਨਹੀਂ ਕਰ ਸਕਦੀ। ਜੇ ਸਾਡੀ ਮਨਜ਼ੂਰੀ ਹੈ, ਕਿਸਾਨਾਂ ਦੇ ਹਿੱਤ 'ਚ ਹੋਊਗੀ ਜ਼ਰੂਰ ਆ, ਬਟ ਉਸ ਤੋਂ ਇਲਾਵਾ ਨਹੀਂ ਹੋਏਗੀ, ਇੱਕ ਵੀ ਮਰਲਾ ਨਹੀਂ ਦਿੱਤਾ ਜਾਏਗਾ। ਸਾਡੇ ਨਾਲ ਪੂਰੀ ਕਾਂਗਰਸ ਪਾਰਟੀ, ਕਾਂਗਰਸ ਸਰਕਾਰ ਸਾਡੇ ਨਾਲ ਪੂਰੀ ਹਮਾਇਤ ਨਾਲ ਖੜ੍ਹੀ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਰਾਣਾ ਸਾਹਿਬ ਦਾ ਵੀ ਉਹ ਸਾਡੇ ਕੋਲ ਆਏ, ਉਹਨਾਂ ਨੇ ਸਾਡੀ ਮੁਸ਼ਕਲ ਸਮਝੀ ਤੇ ਉਸ ਦੇ ਲਈ ਸਾਡੇ ਨਾਲ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦੀ ਹਾਂ।